ਸਤਿ ਸ਼੍ਰੀ ਅਕਾਲ ਜੀ, ਮੈਂ Gurmeet Kaur U P De Punjabi Pind channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ ਤੇ ਖੁਸ਼ ਰੱਖਣ। ਲਓ ਜੀ, ਦੁਪਹਿਰ ਦੇ ਤਿੰਨ ਵਜੇ ਆ ਤੇ ਤਿੰਨ ਵਜੇ ਵਾਲੀ ਚਾਹ ਬਣ ਗਈ ਆ। ਆਜੋ, ਕਿਹਨੇ ਕਿਹਨੇ ਚਾਹ ਪੀਣੀ ਆ? ਅੱਜ ਸਵੇਰ ਤੋਂ ਹੀ ਅਸੀਂ ਸਾਰੇ ਹੀ ਇੰਨਾ ਕੁ ਬਿਜੀ ਸੀ, ਹੁਣ ਮੈਂ ਨਹਾ ਕੇ ਆਈ ਹਾਂ, ਹੁਣ ਥੋੜ੍ਹਾ ਫ੍ਰੀ ਹੋਏ ਆ। ਅੱਜ ਇੱਕ ਪੇਟੀ ਦੇ ਕੱਪੜੇ ਸੁੱਕਣੇ ਪਾਏ ਆ, ਰਜਾਈਆਂ ਤੇ ਤਲਾਈਆਂ ਵਾਲੀ ਪੇਟੀ ਦੇ ਕੱਪੜੇ ਉੱਪਰ ਸੁੱਕਣੇ ਪਏ ਆ, ਮਤਲਬ ਰਜਾਈਆਂ ਤਲਾਈਆਂ ਸੁੱਕਣੀਆਂ ਪਾਈਆਂ ਨੇ। ਅੱਜ ਮੈਂ ਅਜੇ ਦੂਜੀ ਪੇਟੀ ਦਾ ਖਲਾਰਾ ਨਹੀਂ ਪਾਇਆ, ਸਿਰਫ ਇੱਕ ਪੇਟੀ ਦੇ ਹੀ ਕੱਪੜੇ ਪਾਏ ਆ। ਤੇ ਉਧਰੋਂ ਮਿਸਤਰੀ ਵੀ ਆਇਆ ਹੋਇਆ ਪੇਟੀ ਦੇ ਟਾਇਰ ਲਾਉਣ ਵਾਸਤੇ, ਜਿਹੜੇ ਮੈਂ ਟਾਇਰ ਤੁਹਾਨੂੰ ਦਿਖਾਏ ਸੀ ਹਨਾ, ਤੇ ਉਹ ਮਿਸਤਰੀ ਵੀ ਆਇਆ ਹੋਇਆ। ਲਓ ਜੀ, ਹੁਣ ਚਾਹ ਪੀ ਕੇ ਹੁਣ ਰਜਾਈਆਂ ਵਗੈਰਾ ਰੱਖਾਂਗੇ। ਆ ਸਵੇਰ ਤੋਂ ਹੀ ਅਸੀਂ ਕੋਠੇ ਤੇ ਪਾਤੀਆਂ ਸੀ ਸੁੱਕਣੀਆਂ ਛੱਤ ਤੇ, ਤੇ ਪੂਰੀ ਧੁੱਪ ਲੱਗ ਗਈ ਆ, ਅਲਟ ਪਲਟ ਕਈ ਵਾਰ ਕਰਤੀਆਂ ਤੇ ਚੰਗੀ ਤਰ੍ਹਾਂ ਐਨ ਸੁੱਕ ਗਈਆਂ ਨੇ। ਸੱਚੀ ਜਿੱਦਣ ਪੇਟੀਆਂ ਦੇ ਕੱਪੜੇ ਸੁਕਾਉਣੇ ਹੁੰਦੇ ਆ, ਬਹੁਤ ਜ਼ਿਆਦਾ ਔਖਾ ਹੁੰਦਾ, ਤੇ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਉੱਪਰ ਪੇ ਪਾਤੇ, ਕਿਉਂਕਿ ਉੱਪਰ ਚੰਗੀ ਤਰ੍ਹਾਂ ਧੁੱਪ ਲੱਗ ਜਾਂਦੀ ਆ। ਥੱਲੇ ਪੱਲੀਆਂ ਵਗੈਰਾ ਤੇ ਵਿਛਾਓ, ਕੀੜੀਆਂ ਵਗੈਰਾ ਆ ਜਾਂਦੀਆਂ ਨੇ, ਨਾਲੇ ਮਿੱਟੀ ਘੱਟਾ ਵਗੈਰਾ ਹਨਾ। ਤੇ ਇੱਧਰ ਪੇਟੀ ਵੀ ਰੱਖਤੀ ਸੀ ਸੁੱਕਣ ਵਾਸਤੇ ਧੁੱਪੇ, ਤੇ ਇਹਦੇ ਟਾਇਰ ਵੀ ਮਿਸਤਰੀ ਨੇ ਵੈਲਡਿੰਗ ਕਰਤੇ ਆ, ਉਹ ਵੀ ਤੁਹਾਨੂੰ ਦਿਖਾਉਨੇ ਆ, ਬਣੇ ਰਹੋ ਵੀਡੀਓ ਨਾਲ। ਹੁਣ ਪੇਟੀ ਦੇ ਕੱਪੜੇ ਵੀ ਰੱਖਾਂਗੇ ਤੇ ਤੁਹਾਨੂੰ ਟਾਇਰ ਵੀ ਦਿਖਾਉਨੇ ਆ। ਲਓ ਜੀ, ਆ ਐਂਗਲ ਬਣ ਕੇ ਤਿਆਰ ਹੋ ਗਿਆ ਤੇ ਸਿੰਘ ਸਾਹਿਬ ਨੇ ਪੇਂਟ ਵੀ ਕਰਤਾ।
ਲੈ, ਕਲਰ ਕਰਕੇ ਹੋਰ ਵੀ ਸੋਹਣਾ ਬਣਾਤਾ।
ਹੂੰ, ਕਲਰ ਨਾਲ ਸੋਹਣਾ ਹੋ ਗਿਆ। ਹੋ ਗਿਆ ਪੇਂਟ?
ਹਾਂ, ਸੁੱਕ ਵੀ ਗਿਆ।
ਚਲੋ ਮੈਂ ਇੱਕ ਵਾਰੀ ਦਿਖਾ ਦਾਂ ਹੁਣ ਕਿਵੇਂ ਲਾਏ ਆ ਪਹੀਏ। ਲਓ ਜੀ, ਆਹ ਲਾਏ ਆ ਪਹੀਏ। ਪਹਿਲਾਂ ਮੈਂ ਇਹ ਸੋਚਿਆ ਸੀ ਕਿ ਪੇਟੀ ਨੂੰ ਮਤਲਬ ਪੇਟੀ ਦੇ ਨਾਲ ਹੀ ਐ ਪਹੀਏ ਹੀ ਲੱਗ ਜਾਣਗੇ, ਪਰ ਜਦੋਂ ਅਸੀਂ ਮਿਸਤਰੀ ਸੱਦਿਆ, ਉਹਨੇ ਦੱਸਿਆ ਕਿ ਐਵੇਂ ਤੁਸੀਂ ਸਟੈਂਡ ਬਣਾ ਲਓ, ਇਹਦੇ ਨਾਲ ਮਜ਼ਬੂਤੀ ਆਊਗੀ। ਇੱਧਰ ਦੇਖੋ, ਇਹਨੂੰ ਅਜੇ ਕਲਰ ਕਰਨਾ। ਇਸ ਤਰੀਕੇ ਨਾਲ ਪੇਟੀ ਫਿੱਟ ਆ ਗਈ। ਪਹਿਲਾਂ ਅਸੀਂ ਸੋਚਿਆ ਸੀ ਵੀ ਬਸ ਸਿੱਧੇ ਪਹੀਏ ਹੀ ਪੇਟੀ ਨੂੰ ਲੱਗ ਜਾਣਗੇ, ਪਰ ਜਦੋਂ ਅਸੀਂ ਮਿਸਤਰੀ ਬੁਲਾਇਆ ਹੈ ਨਾ, ਉਹ ਕਹਿੰਦਾ ਕਿ ਮਜ਼ਬੂਤੀ ਸਟੈਂਡ ਨਾਲ ਆਊਗੀ ਇਹਦਾ, ਅਗਰ ਤੁਸੀਂ ਸਟੈਂਡ ਬਣਾ ਲੈਂਦੇ ਹੋ ਤਾਂ ਵਧੀਆ ਮਜ਼ਬੂਤੀ ਆ ਜੂਗੀ, ਲਾਈਫ ਟਾਈਮ ਲਈ ਮਜ਼ਬੂਤ ਹੋ ਜੂਗਾ। ਕਿਉਂਕਿ ਉਹ ਮਿਸਤਰੀ ਕਹਿੰਦਾ ਅਗਰ ਤੁਸੀਂ ਇਕੱਲੇ ਪਹੀਏ ਅਟੈਚ ਕਰਦੇ ਹੋ ਨਾ, ਤਾਂ ਚਾਰਾਂ ਕੋਨਿਆਂ 'ਤੇ ਵਜਨ ਆਊਗਾ, ਹੁਣ ਪੂਰੀ ਪੇਟੀ ਦਾ ਸਟੈਂਡ 'ਤੇ ਵਜਨ ਆ ਜਾਊਗਾ ਹੈ ਨਾ। ਇਸ ਕਰਕੇ ਫਿਰ ਅਸੀਂ ਇਹ ਸਟੈਂਡ ਬਣਵਾਇਆ ਤੇ ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਇਸ ਤਰੀਕੇ ਨਾਲ ਆ ਦੇਖੋ ਟਾਇਰ ਨਾਲ ਹੀ ਵੈਲਡ ਕਰਤੇ ਆ, ਮਤਲਬ ਕਿ ਸਿੱਧੇ ਪੇਟੀਆਂ ਨੂੰ ਟਾਇਰ ਨਹੀਂ ਲਾਏ, ਸਟੈਂਡ ਨੂੰ ਲਾ ਕੇ ਲਾਏ ਆ। ਇਹਦੇ ਨਾਲ ਇਹ ਆ ਕਿ ਜਦੋਂ ਮਰਜ਼ੀ ਆਪਾਂ ਅਲੱਗ ਹਟਾ ਸਕਦੇ ਹਾਂ ਪੇਟੀ ਤੋਂ ਇਹਨੂੰ, ਅਤੇ ਜਦੋਂ ਮਰਜ਼ੀ ਆਪਾਂ ਮਤਲਬ ਹਟਾਉਣਾ ਤਾਂ ਕਿਉਂ ਆ, ਸਟੈਂਡ 'ਤੇ ਹੀ ਪੇਟੀ ਰਹੂਗੀ। ਪਰ ਜੇ ਮਿਸਤਰੀ ਕਹਿੰਦਾ ਅਗਰ ਤੁਸੀਂ ਸਿੱਧੇ ਪਹੀਏ ਲਵਾਉਂਦੇ ਹੋ ਨਾ ਪੇਟੀ 'ਚ, ਨਾਲੇ ਤਾਂ ਪੇਟੀ ਦੇ ਵਿੱਚ ਸੁਰਾਖ ਹੋਣਗੇ ਅਤੇ ਨਾਲੇ ਚਾਰਾਂ ਕੋਨਿਆਂ 'ਤੇ ਵਜ਼ਨ ਆ ਜਾਊਗਾ ਪੇਟੀ ਦਾ, ਵੀ ਪੇਟੀ ਲ ਲਿਫ ਸਕਦੀ ਆ ਵਜ਼ਨ ਦੇ ਨਾਲ। ਅਤੇ ਹੁਣ ਇਸ ਤਰੀਕੇ ਨਾਲ ਇਹ ਮਜ਼ਬੂਤੀ ਹੋ ਜੂਗੀ ਪੇਟੀ ਦੀ, ਸਾਰੇ ਪਾਸੇ ਵਜ਼ਨ ਆਊਗਾ ਪੇਟੀ ਦਾ। ਨਹੀਂ ਤਾਂ ਫਿਰ ਇਕੱਲੇ ਟਾਇਰਾਂ 'ਤੇ ਹੀ ਆਉਣਾ ਸੀ। ਫਿਰ ਉਹ ਕਹਿੰਦਾ ਟਾਇਰ ਅੰਦਰ ਜਾ ਸਕਦੇ ਆ, ਇਸ ਕਰਕੇ ਵਜ਼ਨ ਨਾਲ, ਕਿਉਂਕਿ ਪੇਟੀਆਂ 'ਚ ਵਜ਼ਨ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ। ਅਤੇ ਇਹ ਮੈਂ ਤੁਹਾਨੂੰ ਇਹਦਾ ਖਰਚਾ ਵੀ ਦੱਸਦੀ ਹਾਂ। ਆਹ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀ ਹੈ ਨਾ ਕਿ ਪੰਜ ਸੌ ਦੇ ਚਾਰ ਟਾਇਰ ਆਏ ਆ ਇੱਕ ਪੇਟੀ ਦੇ। ਅਤੇ ਆਹ ਸਟੈਂਡ ਆਪਣਾ ਕਿੰਨੇ 'ਚ ਬਣ ਗਿਆ ਇੱਕ ਪੇਟੀ ਦਾ? ਪੰਜ ਸੌ 'ਚ ਹੈ ਨਾ, ਪੰਜ ਸੌ 'ਚ, ਮਤਲਬ ਕਿ ਹਜ਼ਾਰ 'ਚ ਦੋਨਾਂ ਪੇਟੀਆਂ ਦੇ ਆ ਮਤਲਬ ਸਟੈਂਡ ਬਣੇ ਆ ਅਤੇ ਛੇ ਸੌ ਰੁਪਈਆ ਬਣਵਾਈ ਲਈ ਆ।
ਹੂੰ
ਇਹ ਮੰਨ ਲਓ ਸੋਲਾਂ ਸੌ ਹੈ ਨਾ
ਹੂੰ ਸੋਲਾਂ ਸੌ ਰੁਪਇਆ ਲੱਗ ਗਿਆ ਦੋ ਪੇਟੀਆਂ, ਇੱਕ ਪੇਟੀ ਦੀ
ਦੋਨਾਂ ਪੇਟੀਆਂ ਦਾ ਹੈ ਨਾ। ਇੱਕ ਪੇਟੀ ਦਾ ਮਤਲਬ ਕਿ ਅੱਠ ਸੌ ਰੁਪਈਆ ਖਰਚਾ,
ਅੱਠ ਸੌ ਰੁਪਈਆ ਐਂਗਲ ਤੇ ਨਾਲ ਉਹਦੇ ਮਿਸਤਰੀ ਦੀ ਬਣਵਾਈ, ਲੇਬਰ।
ਨਾਲ ਹੀ ਮਿਸਤਰੀ ਦੀ ਬਣਵਾਈ। ਮਤਲਬ ਕਿ ਆਹ ਜਿਹੜੇ ਆਪਾਂ ਸਟੈਂਡ ਤਿਆਰ ਕਰਾਇਆ ਅੱਠ ਸੌ 'ਚ ਤਿਆਰ ਹੋਇਆ, ਮਿਸਤਰੀ ਦਾ ਵਿੱਚ ਹੀ ਮਿਸਤਰੀ ਦਾ ਜਿਹੜਾ ਖਰਚਾ ਅਤੇ ਆਹ ਐਂਗਲਾਂ ਦਾ ਖਰਚਾ, ਇੱਕ ਪੇਟੀ ਦਾ ਅੱਠ ਸੌ 'ਚ ਪੈ ਗਿਆ ਆਪਾਂ ਨੂੰ।
ਹੂੰ
ਅੱਠ ਸੌ 'ਚ ਇਹ ਪੈ ਗਿਆ ਅਤੇ ਪੰਜ ਸੌ ਦੇ ਟਾਇਰ ਹੈ ਨਾ,
ਹੂੰ ਤੇਰਾਂ ਸੌ ਰੁਪਈਆ।
ਤੇਰ੍ਹਾਂ ਸੌ ਰੁਪਈਆ 'ਚ ਸਣੇ ਟਾਇਰ ਤੇਰ੍ਹਾਂ ਸੌ ਰੁਪਈਆ ਖਰਚਾ ਆਇਆ। ਅੱਠ ਸੌ ਰੁਪਈਆ ਸਣੇ ਮਿਸਤਰੀ ਆ ਐਂਗਲ ਦਾ ਅਤੇ ਪੰਜ ਸੌ ਦੇ ਟਾਇਰ। ਅੱਠ ਸੌ ਦੇ ਵਿੱਚ ਆਪਣਾ ਇੱਕ ਸਟੈਂਡ ਤਿਆਰ ਹੋ ਗਿਆ ਦੋ ਪੇਟੀਆਂ ਦਾ ਸੋਲਾਂ ਸੌ 'ਚ। ਪਰ ਮੈਨੂੰ ਲੱਗਦਾ ਕੋਈ ਮਹਿੰਗਾ ਨਹੀਂ। ਅਤੇ ਮੈਂ ਪੇਟੀ ਵੀ ਰੱਖ ਕੇ ਦਿਖਾਵਾਂਗੀ ਹੁਣੇ, ਅਸੀਂ ਪੇਟੀ ਰੱਖਾਂਗੇ, ਬਿਸਤਰੇ ਪਾਉਣੇ ਆ ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ, ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਪਿਆ ਕਿ ਐਵੇਂ ਐਵੇਂ ਰੋੜ ਕੇ ਜਿੱਧਰ ਨੂੰ ਮਰਜ਼ੀ ਇਹਨੂੰ ਪੇਟੀ ਨੂੰ ਕਰ ਲਾਂਗੇ ਅਤੇ ਆਪਾਂ ਸਫਾਈ ਵੀ ਕਰ ਸਕਦੇ ਹਾਂ ਹੈ ਨਾ। ਨੇੜੇ ਤੋਂ ਦਿਖਾਉਂਦੀ ਹਾਂ। ਅਤੇ ਹੁਣੇ ਹੀ ਬਸ ਬਣੇ ਰਹੋ ਵੀਡੀਓ ਨਾਲ। ਅਸੀਂ ਹੁਣੇ ਹੀ ਕੱਪੜੇ ਰੱਖਣੇ ਆ ਪੇਟੀ 'ਚ, ਰਜਾਈਆਂ, ਅਤੇ ਹੁਣੇ ਹੀ ਪੇਟੀ ਨੂੰ ਇਹਦੇ ਸਟੈਂਡ ਦੇ ਉੱਤੇ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਹੂੰ ਇਹ ਰੰਗ ਤਾਜ਼ਾ ਹੈ।
ਵਿੱਚ ਰੱਖ।
ਸਹੀ ਆ, ਸੈੱਟ ਕਰਕੇ ਰੱਖੋ।
ਅਰੇ ਰੁਕੋ, ਅਰੇ ਰੁਕੋ ਨਾ।
ਸਹੀ ਨਹੀਂ ਆਈ, ਸਹੀ ਨਹੀਂ ਆਈ, ਸਹੀ ਨਹੀਂ
ਦੂਜਾ ਲੋਕ ਨਹੀਂ ਨਾ ਲੱਗਾ ਇੱਕ। ਆਪਣੇ ਵੱਲ ਚੱਕ। ਬਸ।
ਰੱਖੀ ਗਈ।
ਹੂੰ।
ਲੌਕ ਹਟਾ ਦਿਓ।
ਇੱਕ ਮਿੰਟ। ਹੁਣ ਆਈ ਬੱਤ। ਕਿਉਂ ਵਜਨ ਦੇਣਾ ਹੱਥ ਤੇ ਮਾਰ ਤੋਂ। ਬਸ ਤੋੜ।
ਮਤਲਬ ਲੌਕ ਵਾਲਾ ਪਾਸਾ ਕਿੱਧਰ ਗਿਆ? ਆਈ ਆ, ਹਾਂ, ਇੱਧਰ ਹੀ ਚਾਹੀਦਾ, ਇੱਧਰ ਹੀ ਚਾਹੀਦਾ ਸੀ।
ਆ ਆ ਇੱਧਰ।
ਕਿੰਨਾ ਸੌਖਾ ਕੰਮ ਹੋ ਗਿਆ ਨਾ, ਨਹੀਂ ਤਾਂ ਪੇਟੀਆਂ ਚੱਕੋ, ਬਹੁਤ ਸੌਖਾ ਕੰਮ ਹੋ ਗਿਆ।
ਸਹੀ ਗੱਲ ਆ।
ਹੁਣ ਜਿਵੇਂ ਕਿ ਆਪਾਂ ਜਿਵੇਂ ਕੂੜਾ ਵਗੈਰਾ ਕੱਢਣਾ ਝਾੜੂ ਨਾਲ, ਹਨਾ, ਆਪਾਂ ਚਲੋ ਮੰਨਿਆ ਕਿ ਪੇਟੀ ਭਾਰੀ ਆ ਤਾਂ ਇੱਕ ਦੋ ਜਣੇ ਆਪਾਂ ਇਹਨੂੰ ਰੋੜ ਸਕਦੇ ਹਾਂ, ਐਵੇਂ ਕਰਕੇ ਆਪਾਂ ਬੈਕ ਸਾਈਡ 'ਤੇ ਝਾੜੂ ਲਾ ਸਕਦੇ ਹਾਂ, ਹਨਾ, ਕੋਨਿਆਂ 'ਚੋਂ ਆਪਾਂ ਕੂੜਾ ਕੱਢ ਸਕਦੇ ਹਾਂ।
ਹੂੰ।
ਨਹੀਂ ਤਾਂ ਇਹ ਹੁੰਦਾ ਸੀ ਆਪਾਂ ਕਿ ਦੀਵਾਲੀ ਨੂੰ ਹੀ ਸਫਾਈ ਕਰਦੇ ਹਾਂ। ਮੰਜਾ ਨਹੀਂ ਕੱਢਿਆ ਬਾਹਰ।
ਮੰਜਾ ਕੱਢ ਦਿੰਦੇ ਬਾਅਦ ਚੋਂ। ਆ ਇੰਨੇ ਕਿ ਥੋੜਾ ਡਿਫਰੈਂਸ ਰੱਖਾਂਗੇ ਨਾ, ਢੱਕਣ ਵੀ ਖੁੱਲ ਜੇ।
ਚਲੋ ਹਾਂ, ਇੱਧਰ ਦੂਸਰੀ ਲਾ ਦਾਂਗੇ, ਇੱਧਰ ਦੂਜੀ ਪੇਟੀ ਲਾਉਣੀ ਆ, ਇੱਧਰ ਆ ਲਾਤੀ। ਚਲੋ ਜੀ, ਹੁਣ ਮੈਂ ਬਿਸਤਰੇ ਰੱਖ ਲਾਂ, ਫਿਰ ਦਿਖਾਉਣੀ ਆ ਤੁਹਾਨੂੰ। ਸਟੈਂਡ ਆਪਣਾ ਆ ਪਿਆ, ਇਹਨੂੰ ਅਜੇ ਕਲਰ ਕਰਨਾ। ਇਹ ਦੂਜੀ ਪੇਟੀ ਦਾ ਕੱਲ੍ਹ ਨੂੰ ਕਲਰ ਕਰਕੇ ਕੱਲ੍ਹ ਨੂੰ ਦੂਜੀ ਪੇਟੀ ਦੇ ਕੱਪੜੇ ਸੁੱਕਣੇ ਪਾਉਂਗੀ, ਉਹਦੇ 'ਤੇ ਰੱਖ ਲਾਂਗੇ। ਅਤੇ ਇੱਧਰ ਦੇਖੋ, ਸਾਰੇ ਕੱਪੜੇ ਉੱਤੋਂ ਲਾਹ ਕੇ ਇੱਥੇ ਰੱਖੇ ਪਏ ਨੇ, ਰਜਾਈਆਂ ਰਜਾਈਆਂ ਅਤੇ ਤਲਾਈਆਂ। ਹਰਸ਼ ਦੇਖੋ ਕਿਵੇਂ ਪਿਆ ਉੱਪਰ। ਹਰਸ਼ ਉੱਠ। ਇਹ ਸਾਰੀਆਂ ਰਜਾਈਆਂ ਤਲਾਈਆਂ ਇਸ ਪੇਟੀ 'ਚ ਪਾਉਣੀਆਂ ਨੇ। ਮੈਂ ਤਹਿਾਂ ਲਾਉਣੀ ਆ, ਨਾਲ ਸੁਕਵਾ ਦਿਓ ਮੇਰੇ।
ਤਲਾਈਆਂ ਇੱਕ ਪਾਸੇ ਰੱਖੀ ਰੱਖੀ, ਫਿਰ ਬਾਅਦ 'ਚ ਵਿੱਚੇ ਮਿਕਸ ਹੋਣਗੀਆਂ। ਤੂੰ ਕਹਿਣਾ ਤਲਾਈਆਂ ਲਿਆਓ ਪਹਿਲਾਂ, ਰਜਾਈਆਂ ਲਿਆਓ ਫਿਰ।
ਨਹੀਂ, ਮੈਂ ਇੱਕ ਸਾਈਡ 'ਚ ਰੱਖ ਦਿੰਦੀ ਹਾਂ ਤਲਾਈਆਂ, ਇੱਕ ਤੇ ਰਜਾਈਆਂ।
ਰਜਾਈਆਂ, ਹਾਂ।
ਬਸ ਮੈਨੂੰ ਫੜਾ ਦਿਓ।
ਫੜਾ ਦਾਂਗੇ, ਟੈਨਸ਼ਨ ਨਾ ਲੈ ਤੂੰ।
ਇਹ ਵਿੱਚ ਜਾ ਕੇ ਅਸਲੀ ਦਾ ਸੈੱਟ ਹੋਣੇ ਆ। ਰੂੰ ਫੁੱਲ ਗਿਆ, ਧੁੱਪ ਨਾਲ ਰੂੰ ਫੁੱਲ ਜਾਂਦਾ।
ਹੂੰ, ਤਾਂ ਹੀ ਪਤਾ ਲੱਗਦਾ ਕਿ ਸੁੱਕ ਗਈਆਂ।
ਹਾਂ, ਹੁਣ ਦੇਖਿਆ ਪੇਟੀ 'ਚ ਵੀ ਔਖੀਆਂ ਬੰਦ ਹੋਣੀਆਂ। ਫੁੱਲ ਗਿਆ ਰੂੰ, ਹੁਣ ਵਿੱਚ ਨਹੀਂ ਆਇਆ, ਪਤਾ ਨਹੀਂ ਪੇਟੀ ਕਿਵੇਂ ਬੰਦ ਹੋਣੀ ਆ। ਸਾਹ ਚੜ ਗਿਆ। ਚਲੋ ਜੀ, ਬਾਏ ਬਾਏ। ਅੱਜ ਦੀ ਵੀਡੀਓ ਇੱਥੇ ਤੱਕ। ਮੈਂ ਕਰਦੀ ਹਾਂ ਪੇਟੀ ਬੰਦ। ਸਾਹ ਫੁੱਲ ਗਿਆ ਮੇਰਾ। ਹੁਣ ਮੈਂ ਪੇਟੀ ਬੰਦ ਕਰਦੀ ਹਾਂ, ਇਹਨਾਂ ਨੂੰ ਲਾਉਣੀ ਆ ਨਾਲ। ਤੁਸੀਂ ਆ ਕੇ ਲੱਗੋ ਪੇਟੀ ਨਾਲ ਬੰਦ ਕਰਾਓ, ਮੇਰੇ ਤੋਂ ਨਹੀਂ ਹੋਣੀ। ਹੁਣ ਪੇਟੀ ਬੰਦ ਕਰਕੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਜ ਦਾ ਬਲੌਗ ਇੱਥੇ ਤੱਕ ਹੀ। ਮਿਲਦੇ ਹਾਂ ਅਗਲੇ ਵੀਡੀਓ 'ਚ, ਦੂਜੀ ਪੇਟੀ ਦੇ ਕੱਪੜੇ ਸੁਕਾਵਾਂਗੇ। ਸਤਿ ਸ਼੍ਰੀ ਅਕਾਲ ਜੀ।